ਪੰਜਾਬ ਦੇ ਬੇਰੁਜ਼ਗਾਰਾਂ ਨੂੰ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਮਿਲਣ ਜਾ ਰਹੀ ਹੈ ਕਿ 10,000 ਭਰਤੀਆਂ ਦਾ ਐਲਾਨ ਕੀਤਾ ਗਿਆ, ਜਿਨ੍ਹਾਂ ਦਾ ਪ੍ਰਸਤਾਵ ਜਿਹੜਾ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਕਰ ਲਿਆ ਗਿਆ। ਇਹ ਜਿਹੜੀਆਂ ਭਰਤੀਆਂ Punjab Police ਜਿਹੜੀਆਂ ਐਲਾਨੀਆਂ ਗਈਆਂ ਨੇ, ਜੇਕਰ ਤੁਸੀਂ ਪਲੱਸ 2 ਪਾਸ ਹੋ, ਗ੍ਰੈਜੂਏਸ਼ਨ ਪਾਸ ਹੋ, ਤਾਂ ਤੁਹਾਡੇ ਵਾਸਤੇ ਸਭ ਤੋਂ ਸੁਨਹਿਰੀ ਮੌਕਾ ਹੋ ਸਕਦਾ, ਜਿਹਦੇ ਵਿੱਚ ASI, ਜਿਹਦੇ ਵਿੱਚ ਸਬ ਇੰਸਪੈਕਟਰ, ਕਾਂਸਟੇਬਲ ਜਾਂ ਹੋਰ ਭਰਤੀਆਂ ਇਸ ਦੇ ਵਿੱਚ ਸ਼ਾਮਲ ਕੀਤੀਆਂ ਜਾ ਸਕਦੀਆਂ। ਸੋ ਇਹਨਾਂ ਭਰਤੀਆਂ ਨੂੰ ਜਲਦੀ ਹੀ ਜਿਹੜਾ ਅਫੀਸ਼ੀਅਲ ਫਾਰਮ ਜਿਹੜੇ ਓਪਨ ਹੋ ਜਾਣੇ ਆ ਤੇ ਇਹਨਾਂ ਦੀ ਜਾਣਕਾਰੀ ਲਈ ਤੁਸੀਂ ਆਪਣੇ ਚੈਨਲ ਨੂੰ ਸਭ ਤੋਂ ਪਹਿਲਾਂ ਫੋਲੋ ਕਰ ਲਿਓ। ਇਸ ਤੋਂ ਇਲਾਵਾ ਹੋਰ ਡਿਟੇਲ ਵੀਡੀਓ ਦੇਖਣ ਲਈ ਫੋਲੋ ਕਰਨਾ ਜ਼ਰੂਰੀ ਹੈ ਤੇ ਫ੍ਰੀ ਦੇ ਵਿੱਚ ਤੁਸੀਂ ਅੱਗੇ ਆਉਣ ਵਾਲੇ ਦਿਨਾਂ 'ਚ ਨੋਟਸ ਕਿਵੇਂ ਪ੍ਰਾਪਤ ਕਰਨੇ, ਤਿਆਰੀ ਆਨਲਾਈਨ ਘਰ ਬੈਠੇ ਕਿਵੇਂ ਕਰਨੀ ਹੈ, ਤਾਂ ਇਹਨਾਂ Punjab Police ਦੀਆਂ ਭਰਤੀਆਂ ਦਾ ਫਾਰਮ ਤੁਸੀਂ ਘਰ ਬੈਠੇ ਹੀ ਕਿਵੇਂ ਭਰ ਸਕਦੇ ਹੋ, ਹਰ ਇੱਕ ਜਾਣਕਾਰੀ ਤੁਹਾਨੂੰ ਮਿਲਦੀ ਰਹੇਗੀ। ਸੋ ਚੈਨਲ ਨੂੰ ਫੋਲੋ ਕਰ ਲਓ ਵੀ ਇਹ ਜਾਣਕਾਰੀ ਤੁਹਾਡੇ ਵਾਸਤੇ, 2026 ਤੁਹਾਡੇ ਵਾਸਤੇ ਇੱਕ ਸਰਕਾਰੀ ਨੌਕਰੀ ਵਾਸਤੇ ਸੁਨਹਿਰੀ ਸਾਲ ਹੋ ਸਕਦਾ ਹੈ। ਤਾਂ ਜੁੜੇ ਰਹੋ ਚੈਨਲ ਦੇ ਨਾਲ। ਹੋਰ ਵੀ ਪੰਜਾਬ 'ਚ ਬਹੁਤ ਸਾਰੀਆਂ ਪਟਵਾਰੀ, ਜੇਲ੍ਹ ਵਾਰਡਨ ਦੀਆਂ ਜਿਹੜੀਆਂ ਭਰਤੀਆਂ, ਜੇਕਰ ਤੁਸੀਂ ਉਹਨਾਂ ਦੀ ਜਾਣਕਾਰੀ ਚਾਹੁੰਦੇ ਹੋ, ਕਲਰਕ ਜਾਂ ਐਕਸਾਈਜ਼ ਇੰਸਪੈਕਟਰ, ਹੋਰ ਵੱਖ-ਵੱਖ ਡਿਪਾਰਟਮੈਂਟ ਜਿਹੜੀਆਂ ਪੋਸਟਾਂ ਹੈਗੀਆਂ, 10ਵੀਂ ਬੇਸ, 8ਵੀਂ ਬੇਸ, 12ਵੀਂ ਪਾਸ ਜਾਂ ਗ੍ਰੈਜੂਏਸ਼ਨ ਟੀਚਿੰਗ, ਸੋ ਹਰ ਇੱਕ ਦੀ ਜਾਣਕਾਰੀ ਤੁਹਾਨੂੰ ਵਧੀਆ ਤਰੀਕੇ ਨਾਲ ਆਪਣੇ ਚੈਨਲ ਤੇ ਸਹੀ ਤੇ ਸਟੀਕ ਮਿਲਦੀ ਰਹਿਣੀ ਆ। ਸੋ ਧੰਨਵਾਦ ਵੀ, ਲਾਈਕ ਕਰੋ, ਸ਼ੇਅਰ ਕਰੋ, ਜਾਣਕਾਰੀ ਵਧੀਆ ਲੱਗੀ ਤਾਂ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰਨਾ, Facebook ਤੇ ਤਾਂ ਫੋਲੋ ਕਰ ਲਿਓ। Thank you.